ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਹਾਨੂੰ ਪੁਰਾਣੀ ਸੀਰੀਆਂ ਬਾਰੇ ਇੱਕ ਸੁਣਾਉਣਾ ਤੁਹਾਨੂੰ ਗੱਲ ਸੱਚੀ ਜਮਾਂ। ਕਈ ਗੱਲਾਂ ਤਾਂ ਮੋਬਾਈਲ ਤੇ ਵੀਡੀਓ ਬਣ ਜਾਂਦੀਆਂ, ਕੋਈ ਬਣਾ ਬਣੂ ਕੇ ਜਾਂ ਹੋਰ ਕੋਈ ਵੀਡੀਓ ਬਣਾ ਦਿੰਦਾ। ਸਾਡੇ ਇੱਕ ਜ਼ਿਮੀਂਦਾਰ ਸੀ ਪਿੰਡ ਦੇ ਵਿੱਚ, ਤੇ ਉਦੋਂ ਸੀਰੀ ਰਲਾਉਂਦੇ ਲੋਕ, ਤਕਰੀਬਨ ਘਰ ਘਰ ਹੀ ਸੀਰੀ ਰਲਦੇ ਸੀਗੇ। ਹੁਣ ਤੱਕ ਸੀਰੀ ਰਲਣ ਟਾਈਮ ਹੀ ਹੈ ਨਹੀਂ, ਇੱਕ ਵਾਲਾ ਇੱਕ ਰਲਾਉਂਦਾ, ਦੋ ਵਾਲਾ ਦੋ, ਚਾਰ ਚਾਰ ਸੀਰੀ ਵੀ ਹੁੰਦੇ ਸੀ, ਪੰਜ ਪੰਜ ਸੀਰੀ ਵੀ ਹੁੰਦੇ ਸੀ ਪੁਰਾਣੇ। ਚੰਗੇ ਚੰਗੇ ਸੀਰੀ ਕੰਮ ਕਰਨ ਵਾਲੇ ਹੁੰਦੇ ਸੀਗੇ। ਪਿੰਡ 'ਚ ਪਤਾ ਹੁੰਦਾ ਵੀ ਕਿਹੜਾ ਬੰਦਾ ਚੰਗਾ ਕੰਮ ਕਰਦਾ ਜਾਂ ਕਿਹੜਾ ਕਿਵੇਂ ਕਰਦਾ। ਉਹ ਪਰਿਵਾਰ ਨੂੰ, ਉਹ ਪਰਿਵਾਰ ਸੀਰੀ ਹਟਾ ਦਿੰਦਾ ਸੀ ਵਿਚਾਲੋਂ। ਕੋਈ ਤਾਂ ਹੁੰਦਾ ਕੰਮ ਮਾਰੇ ਹਟਾ ਦਿੰਦੇ, ਕੋਈ ਕਿਵੇਂ ਆ ਹੁੰਦਾ ਕਿਵੇਂ, ਕਿਸੇ ਨੂੰ ਕੰਮ ਮਾੜਾ ਹੁੰਦਾ ਉਹਨੂੰ ਕੰਮ 'ਚ ਦੱਬ ਕੇ ਹਟਾ ਦਿੰਦੇ। ਜੇ ਕੋਈ ਤਕੜਾ ਬੰਦਾ ਮੇਰੇ ਵਰਗਾ ਅੜ ਜਾਂਦਾ ਵੀ ਚੱਲ ਯਾਰ ਮੈਂ ਰਲਦਾ ਇਹਨਾਂ ਨਾਲ, ਕੀ ਮੈਂ ਵੇਖੂੰ ਸਾਲ ਪੂਰਾ ਕਿਵੇਂ ਕਰਦੇ ਨੇ ਇਹ। ਹੋਇਆ ਕਿ ਉਹਨਾਂ ਨੇ ਸੀਰੀ ਰਲਾਇਆ ਤੇ ਉਦੋਂ ਸੀਰੀਆਂ ਦੇ ਹਿੱਸੇ ਹੁੰਦੇ ਸੀਗੇ, ਮਤਲਬ ਫਸਲ ਚੋਂ ਕੋਈ ਦਸਵਾਂ, ਕੋਈ ਅੱਠਵਾਂ, ਕਿਸੇ ਨੌਵਾਂ, ਕਿਸੇ ਦਾ ਗਿਆਰ੍ਹਵਾਂ। ਵੱਡਾ ਵੱਡਾ ਪਰਿਵਾਰ ਹੁੰਦਾ, ਵੱਡੇ ਹੁੰਦੇ ਠੇਕੇ ਵਾਲਾ ਲੱਗ ਜਾਂਦਾ, ਉਹਦਾ ਕੱਟ ਘੱਟ ਜਾਂਦਾ ਸੀਗਾ। ਦਸਵਾਂ, ਗਿਆਰ੍ਹਵਾਂ, ਬਾਰ੍ਹਵਾਂ, ਤੇਰ੍ਹਵਾਂ, ਚੌਦ੍ਹਵਾਂ, ਪੰਦਰਾਂ, ਅਠਾਰ੍ਹਵਾਂ ਤੱਕ ਵੀ ਹਿੱਸੇ ਵਗ ਗਏ ਸੀ। ਕਣਕ 'ਚ ਹਿੱਸਾ ਹੁੰਦਾ, ਨਰਮੇ 'ਚੋਂ, ਪੈਸਿਆਂ 'ਚੋਂ ਜਿੰਨਾ ਵਿਕ ਗਿਆ ਉਹ 'ਚ ਹਿੱਸਾ ਹੁੰਦਾ ਸੀਗਾ। ਉਹ ਜਦੋਂ ਫਸਲ ਚੰਗੀ ਲੱਗ ਜਾਂਦੀ ਤੇ ਉਹ ਨਾ ਮਤਲਬ ਬੇਈਮਾਨ ਹੋ ਜਾਂਦੇ ਵੀ ਆਪਾਂ ਮਤਲਬ ਹੁਣ ਇਹਨੂੰ ਸੀਰੀ ਨੂੰ ਹਿੱਸਾ ਨਹੀਂ ਦੇਣਾ। ਚਲੋ ਪਹਿਲਾਂ ਤਾਂ ਕੰਮ ਤੇ ਜ਼ੋਰ ਜ਼ੋਰ ਲਾਉਂਦੇ, ਜਿਵੇਂ ਕੋਈ ਕੰਮ ਕਰਨਾ ਖਾਲਾਂ ਖੂਲਾਂ ਦਾ, ਹੋਰ ਦਿਨ ਰਾਤ ਕੰਮ ਬਾਹਲੇ ਹੁੰਦੇ ਸੀ ਕੰਮ, ਮਾੜੇ ਭੱਜ ਜਾਂਦੇ ਸੀਗੇ ਤੇ ਤਕੜਾ ਬੰਦਾ ਅੜ ਜਾਂਦਾ ਸੀ। ਉਹਨਾਂ ਕੋਲ ਤਰੀਕਾ ਹੋਰ ਸੀ ਹਟਾਉਣ ਦਾ ਸੀਰੀ, ਵੀ ਇਹਨੂੰ ਕਿਵੇਂ ਹਟਾਈਏ ਆਪਾਂ। ਤਾਂ ਉਹ ਕਿਵੇਂ ਹਟਾਉਂਦੇ, ਉਹ ਜਦੋਂ ਨਾ ਮਾਰ ਕੁਤਰਨ ਲੱਗਦੇ, ਉਦੋਂ ਹੱਥਾਂ ਤੇ ਕੁਤਰਦੇ ਕੜਬਾਂ ਕੁੜਬਾਂ ਹਰੇ ਚਾਰੇ ਸਾਰੇ। ਜਦੋਂ ਉਹ ਕੜਬ ਕੁਤਰਦੇ ਤੇ ਰੁੱਗ ਲਾ ਦਿੰਦੇ ਵੱਡਾ ਜਾਂ ਹੋਰ, ਤੇ ਆਪਸ ਵਿੱਚ ਲੜ ਪੈਂਦੇ ਲੜ ਪੈਂਦੇ। ਅਗਲਾ ਕੋਲ ਛਡਾਉਂਦਾ ਵੀ ਚੱਲ ਲੜ ਪਏ ਭਰਾ ਦੋਨੇ। ਉਹਨਾਂ ਦਾ ਹੁੰਦਾ ਬਹਾਨਾ ਦੱਸਿਆ ਪਹਿਲਾਂ ਵੀ ਆਪਾਂ ਲੜਾਂਗੇ ਅੱਜ ਤੇ ਇਹਨੂੰ ਦਬਲਣਾ ਆਪਾਂ। ਤਾਂ ਉਹ ਕੀ ਕਰਦੇ, ਤੇ ਜਦੋਂ ਆਪਸ ਵਿੱਚ ਲੜ ਪੈਂਦੇ, ਸੀਰੀ ਜਾਂਦਾ ਕੋਲੇ ਵੀ ਚਲੋ ਯਾਰ ਲੜ ਪਏ ਛਡਾਓ। ਉਹ ਛੱਡ ਕੇ ਆਪਸ ਵਿੱਚ ਦੋਨੇ ਸੀਰੀ ਨੂੰ ਕੁੱਟਣ ਲੱਗ ਜਾਂਦੇ, ਸੀਰੀ ਨੂੰ ਕੁੱਟਦੇ ਤੇ ਭਜਾ ਦਿੰਦੇ। ਸਾਥੂ ਇਹੋ ਜਿਹੇ ਤਰੀਕੇ ਹੁੰਦੇ ਨੇ। ਤੇ ਕਈ ਸੀਰੀ ਵੀ ਇਹੋ ਜਿਹੇ ਹੁੰਦੇ ਸੀਗੇ ਕਿ ਜਿਹੜੇ ਪਤਾ ਲੱਗ ਜਾਂਦਾ ਸੀ ਵੀ ਇਹ ਬੰਦਾ ਮੈਥੋਂ ਕੰਮ ਵੱਧ ਲੈਂਦਾ ਤੇ ਮੈਂ ਹਟਣਾ। ਉਹਨੂੰ ਬਰਿਆ ਬਰੂ ਕੇ ਰੱਖਦੇ, ਚੱਲ ਯਾਰ ਕੋਈ ਨਹੀਂ ਯਾਰ, ਕਿਵੇਂ ਕਦੇ ਕਿਵੇਂ ਕਦੇ ਕਿਵੇਂ ਬਹਾਨਿਆਂ ਨਾਲ ਰੱਖ ਲੈਂਦੇ ਸੀਗੇ ਵੀ ਚੱਲ ਯਾਰ ਹਟੇ ਨਾ ਸੀਰੀ ਨਾਲ, ਆਪਣਾ ਸਾਲ ਆਪਣਾ ਕੰਮ ਕਰਨਾ ਔਖਾ ਹੋ ਜਾਊਗਾ।
ਕਦੇ ਕੋਈ ਬਹਾਨੇ ਮਾਰਦਾ ਹੋਵੇ ਖੇਤ ਪੰਜ ਪੰਜ ਦਿਨ ਨਾ ਆਉਂਦਾ, ਕਦੇ ਰੋਟੀ ਟੁੱਕ ਤੋਂ, ਕਦੇ ਕਿਵੇਂ, ਵਿਆਹ ਮਾੜੀ ਹੈ, ਚਾਹ ਮਾੜੀ ਹੈ। ਹੋਇਆ ਕਿ ਇੱਕ ਦਿਨ ਉਹਨੇ ਵੇਖਿਆ ਵੀ ਆਪਾਂ ਤਾਂ ਹਟਣਾ ਤਾਂ ਹੈ ਹੀ ਹੈ, ਤੇ ਉਹ ਜੀ ਚੜ੍ਹ ਕੇ ਤਾਹਾਂ ਦਰਖਤ ਤੇ ਬਹਿ ਗਿਆ। ਜਦੋਂ ਜ਼ਿਮੀਂਦਾਰ ਨੂੰ ਵੇਖ ਰੋਟੀ ਲਈ ਆਉਂਦਾ ਵੀ ਉਹ ਆਉਂਦਾ ਹੈਗਾ, ਤੇ ਜਦ ਆਪਾਂ ਦਰਖਤ ਸੀਗੀ ਜੰਡੀ ਕੋਲ, ਜੰਡੀ ਚੜ੍ਹ ਗਿਆ। ਚੜ੍ਹ ਕੇ ਜੰਡੀ ਤੇ ਤੇ ਉਹ ਥੱਲੇ ਗਿਆ, ਉਹ ਦੇਖ ਉੱਤੇ ਬੈਠਾ ਹੋਏ ਤੂੰ। ਅੱਗੇ ਹਾਂ ਜੀ ਉੱਤੇ ਬੈਠਾ, ਤੇ ਉੱਤੋਂ ਉਹਦੇ ਸਿਰ ਤੇ ਪਿਸ਼ਾਬ ਕਰਤਾ, ਪਿਸ਼ਾਬ ਕਰਤਾ। ਉਹ ਵੇਖ ਕੇ ਵੀ ਤਾਂ ਹਟੂ ਇਰਾਦਾ ਬੇਲੀ ਦਾ, ਤੇ ਉਹ ਆਂਹਦਾ ਬਈ ਉਹ ਤੇਰਾ ਪਿਸ਼ਾਬ ਹੀ ਬੜਾ ਮਿੱਠਾ ਹੈ। ਕਹਿੰਦਾ ਬਈ ਜਿਹਦਾ ਖਾਰਾ ਹੋਇਆ ਉਹਨੂੰ ਰਲਾ ਲਈ, ਯਾਰ ਚੱਲਿਆ। ਸੱਤ ਜੀ ਆਨੇ ਬਹਾਨੇ ਹੁੰਦਾ ਸੀ ਸਾਉਣ ਦੇ ਭਾਦੋਂ ਦੇ ਤਿੜਕੀ ਦੇ ਵਿੱਚ, ਕਿ ਭਾਦੋਂ ਦੀ ਤਿੜਕੀ ਕਿ ਸੌਕਣ ਦੀ ਝਿੜਕੀ ਬਰਾਬਰ ਹੀ, ਉਦੋਂ ਸਰੀਰ ਤੋਂ ਨਹੀਂ ਖੜਦਾ ਕੋਈ, ਆਪ ਹੀ ਕੰਮ ਕਰਦੇ ਹੋਏ ਜੀ। ਮੇਰੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।